ਜੀ ਸਵਾਗਤ ਆ ਮਿੱਤਰੋ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਪਿੰਡ ਸ਼ਕੂਰ ਦੇ ਵਿੱਚ। ਮਿੱਤਰੋ, ਇਸ ਵੀਡੀਓ ਦੇ ਵਿੱਚ ਇੱਕ ਝੋਟੀ ਦਿਖਾਵਾਂਗੇ ਮਿੱਤਰੋ ਤੁਹਾਨੂੰ, ਪਹਿਲੇ ਸੂਏ ਸੂਣਾ ਇਸ ਝੋਟੀ ਨੇ, ਘਰੇਲੂ ਪਰਿਵਾਰ ਕੋਲੇ ਆ ਮਿੱਤਰੋ। ਤਿਆਰੀ ਤਿਊਰੀ ਜਿਹੜੀ ਝੋਟੀ ਨੇ ਬਹੁਤ ਸੋਹਣੀ ਕੀਤੀ ਹੋਈ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਮੁੱਲ ਕਰਦਾ ਬਾਈ, ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰ ਲੈਨੇ ਆ। ਆਜੋ ਵੀ ਮਿੱਤਰੋ, ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਵੀਰੇ।
ਠੀਕ ਹੈ ਜੀ।
ਮਾੜਾ ਜਿਹਾ ਉੱਚੀ ਬੋਲੀ ਚੱਲੀ। ਹੋਰ ਘਰ ਪਰਿਵਾਰ ਠੀਕ ਆ ਬਾਈ?
ਹਾਂਜੀ ਹਾਂਜੀ ਬਈ, ਵਧੀਆ ਜੀ।
ਕਿੰਨਵਾਂ ਸੂਆ ਸੂਣਾ ਝੋਟੀ ਨੇ ਬਾਈ?
ਇਹ ਵੀ ਪਹਿਲਣ ਸੂਏ ਆ।
ਪਹਿਲੇ ਸੂਏ ਸੂਣਾ ਇਹਨੇ।
ਸੂਣਾ ਜੀ, ਹਾਂਜੀ।
ਕਿੰਨੇ ਦਿਨ ਬਾਕੀ ਆ ਹਲੇ?
ਇਹ ਜੀ ਵੱਧ ਤੋਂ ਵੱਧ 10 ਦਿਨ ਹੋਣਗੇ।
10 ਦਿਨ ਬਾਕੀ ਆ ਹਲੇ ਝੋਟੀ ਦੇ। ਤੇ ਸੀਮਨ ਦਾ ਰਿਕਾਰਡ ਰਿਕੂਡ ਪਤਾ ਵੀਰੇ ਇਹਦਾ ਕੁਛ?
ਨਹੀਂ ਯਾਰ, ਇਹ ਪਹਿਲਣ ਆਪਣੇ ਕੋਲੇ।
ਠੀਕ ਆ। ਨਹੀਂ, ਹੁਣ ਕ੍ਰਾਸ ਜਿਹੜੀ ਹੋਈ ਆ ਝੋਟੇ ਤੋਂ ਹੋਈ ਆ ਕਿ ਟੀਕਾ ਲੱਗਾ?
ਝੋਟੇ ਤੋਂ ਹੀ।
ਠੀਕ ਆ ਵੀਰੇ, ਝੋਟੇ ਤੋਂ ਇਹ ਕ੍ਰਾਸ ਹੋਈ ਆ। ਤੇ ਮੁੱਲ ਜਿਹੜਾ ਆਪਾਂ ਵੀਰੇ ਕੀ ਕਰਨਾ ਇਹਦਾ?
ਮੁੱਲ ਬਈ 90,000 ਤੱਕ ਕਰਨਾ।
ਮੁੱਲ ਇਹਦਾ ਮਿੱਤਰੋ 90,000 ਆ। ਝੋਟੀ ਥੱਲੋਂ ਬਹੁਤ ਸੋਹਣੀ ਖਿੜੀ ਹੋਈ ਆ, ਤੁਹਾਨੂੰ ਦਿਖਾ ਦਿੰਨੇ ਆ ਇੱਕ ਵਾਰੀ। ਨਖੇਰਾ ਨਖੂਰਾ ਚੰਗੀਆਂ ਨਖੇਰੀਆਂ ਹੋਈਆਂ ਝੋਟੀ ਨੇ, ਵੱਡੀ ਹੋ ਕੇ ਬਣੀ ਆ ਥੋੜੀ ਜੀ ਤੇ ਭਲਾਂ 'ਚ ਆਈ ਫਿਰਦੀ ਆ ਮਿੱਤਰੋ ਝੋਟੀ, ਤੁਸੀਂ ਵੇਖ ਸਕਦੇ ਆ। ਲੇਵਾ ਪੱਧਰਾ ਸਮੱਧਰਾ ਵਾ। ਖੋਲ ਦੇ ਵੀਰੇ ਮੇਰੇ। ਤੇ 90,000 ਰੁਪਿਆ ਮੁੱਲ ਆ ਮਿੱਤਰੋ ਝੋਟੀ ਦਾ। ਹਲੇ 5-10 ਦਿਨ ਜਿਹੜੇ ਕੱਢਦੀ ਆ, ਕੁਝ ਦਿਨ ਉੱਪਰ ਲੈ ਗਈ ਸੋਹਣੀ ਤਿਆਰ ਹੋ ਜੂਗੀ। ਮੰਨ ਲਓ 10 ਦਿਨਾਂ ਦੀ ਬਾਈ ਕੱਚੀ ਦੱਸਦਾ, 10 ਦਿਨ ਕੱਢ ਗਈ ਤਾਂ ਬਹੁਤ ਸੋਹਣੀ ਤਿਆਰ ਹੋ ਜੂਗੀ। ਚੰਗਾ ਦੁੱਧ ਦੇਣ ਦੀ ਕਪੈਸਿਟੀ ਰੱਖੂਗੀ, 10 ਤੋਂ 11 ਕਿਲੋ ਦੁੱਧ ਦੇਣ ਦੀ ਕਪੈਸਿਟੀ ਰੱਖੂਗੀ ਝੋਟੀ। ਜਿਹੜੇ ਹਿਸਾਬ ਨਾਲ ਅਡਰ ਦੀ ਤਿਆਰੀ ਕੀਤੀ ਆ, 12 ਕਿਲੋ ਦੁੱਧ ਵੀ ਦੇ ਸਕਦੀ ਆ। ਮੋੜ ਲਈ ਵੀਰੇ। ਪਲਾਂ 'ਚ ਆ ਥੋੜੀ ਜੀ, ਤਾਂ ਕਰਕੇ ਲੇਵਾ ਥੋੜਾ ਜਿਹਾ ਓਪਰਾ ਜਿਹਾ ਲੱਗਦਾ ਆ, ਵੈਸੇ ਕੋਈ ਚੱਕਰ ਨਹੀਂਗਾ। ਸੋਹਣੀ ਤਿਆਰ ਹੋਈ ਆ ਝੋਟੀ, ਪਹਿਲੇ ਸੂਏ ਆ। ਮੁੱਲ ਵੀ ਬਾਈ ਨੇ ਠੀਕ 90,000 ਕੀਤਾ ਵਾ। ਸਿੰਗਾਂ ਸੁੰਗਾਂ ਦੀ ਸੋਹਣੀ ਆ ਮਿੱਤਰੋ। ਬੰਨ੍ਹ ਦੇ ਵੀਰੇ, ਕੋਈ ਗੱਲ ਨਹੀਂ, ਬੰਨ੍ਹ ਦੇ, ਬੰਨ੍ਹ ਦੇ। ਆਪਣਾ ਨੰਬਰ ਦੱਸ ਦਈਏ ਵੀਰੇ?
ਹਾਂਜੀ ਬਾਈ, ਨੰਬਰ ਹੈ ਜੀ ਆਪਣਾ 98153 67403।
98153 67403।
ਹਾਂਜੀ, ਪਿੰਡ ਸ਼ਕੂਰ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਓਕੇ ਵੀਰੇ। ਲਓ ਵੀ ਮਿੱਤਰੋ, ਝੋਟੀ ਦਿਖਾਤੀ ਆ ਪਹਿਲੇ ਸੂਏ, ਜਿਹੜੇ ਬਾਈ ਨੂੰ ਚਾਹੀਦੀ ਆ ਤੁਸੀਂ ਸੰਪਰਕ ਕਰ ਲਿਓ। ਧੰਨਵਾਦ।